ਅੰਮ੍ਰਿਤਸਰ, ਬੀਬੀ ਕੋਲਾ ਜੀ ਚੈਰੀਟੇਬਲ ਹਸਪਤਾਲ, ਤਰਨ ਤਾਰਨ ਰੋਡ ਵਿਖੇ ਚੇਅਰਮੈਨ ਭਾਈ ਸਾਹਿਬ ਗੁਰਇਕਬਾਲ ਸਿੰਘ ਜੀ, ਮੈਨੇਜਿੰਗ ਡਾਇਰੈਕਟਰ ਭਾਈ ਸਾਹਿਬ ਭਾਈ ਹਰਵਿੰਦਰਪਾਲ ਸਿੰਘ ਲਿਟਲ ਵੀਰ ਜੀ ਦੀ ਅਗਵਾਈ ਹੇਠ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਲੰਗਰ ਦਾ ਆਯੋਜਨ ਕੀਤਾ ਗਿਆ। ਪੱਤਰਕਾਰ ਅੰਜਨਾ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਮਿਹਰ ਦੇ ਨਾਲ ਬੀਬੀ ਕੋਲਾ ਜੀ ਚੈਰੀਟੇਬਲ ਹਸਪਤਾਲ ਵੱਲੋਂ, ਸਾਡੇ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ, ਸਾਧ ਸੰਗਤ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਜੋੜ ਮੇਲੇ ਪਿੱਛੇ ਜੋ ਦਿਹਾੜੇ ਲੰਘੇ ਨੇ, ਉਹਨਾਂ ਨੂੰ ਸਮਰਪਿਤ ਕਰਕੇ ਅੱਜ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਹਾੜੇ ਨੂੰ ਸਾਧ ਸੰਗਤ, ਸੰਗਤ ਦੀ ਸੇਵਾ ਵਾਸਤੇ, ਸੰਗਤ ਦੀ ਰਸਨਾ ਨੂੰ ਮਿੱਠਾ ਜਲ ਲੱਗੇ, ਜਲ ਜੀਰੇ ਵਾਸਤੇ ਔਰ ਕਈ ਤਰ੍ਹਾਂ ਦੀਆਂ ਹੋਰ ਵਸਤੂਆਂ ਦੇ ਨਾਲ ਤੇ ਨਾਲ ਗੁਰੂ ਕੇ ਲੰਗਰ, ਪੂੜੀ ਛੋਲੇ ਤੇ ਕੜਾਹ ਘੁੰਗੜੀਆਂ ਦਾ ਪ੍ਰਸ਼ਾਦ, ਇਹ ਛਬੀਲ ਦੀ ਸੇਵਾ ਅੱਜ ਹਸਪਤਾਲ ਵੱਲੋਂ ਕੀਤੀ ਜਾ ਰਹੀ ਏ। ਸਾਨੂੰ ਇੱਕੋ ਹੀ ਚੀਜ਼ ਮਹਾਂਪੁਰਖਾਂ ਨੇ ਸਿਖਾਈ ਏ ਕਿ ਸੰਗਤਾਂ ਵਿੱਚ ਆਪ ਰੱਬ ਵਸਦਾ ਹੈ, ਸੰਗਤਾਂ ਵਿੱਚ ਹੀ ਗੁਰੂ ਜੀ ਦਾ ਵਾਸ ਹੈ, ਸੰਗਤ ਦੀ ਸੇਵਾ ਦੇ ਨਾਲ ਹੀ ਸਾਡੇ ਕਰਮ ਬਦਲੀਂਦੇ ਨੇ। ਸੋ ਇੱਕੋ ਮਨੋਰਥ ਹੈ, ਸੰਗਤ ਦੀ ਸੇਵਾ ਕਰਕੇ ਅਸੀਂ ਸੰਗਤਾਂ ਦੀ ਖੁਸ਼ੀਆਂ ਲੈ ਸਕੀਏ। ਇਸ ਭਾਵਨਾ ਨਾਲ ਛਬੀਲ ਦੀ ਸੇਵਾ ਲਈ ਕੀਤੀ ਗਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।